Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅ, ਦੋਸਤੋ, ਅੱਜ ਆਪਾਂ ਤੁਹਾਨੂੰ ਮਿਲਾਵਾਂਗੇ ਬਾਬੇ ਸਾਰਜ ਦੇ ਨਾਲ। ਪਿੰਡ ਸਭਰਾ ਵਿਖੇ ਪਹੁੰਚੇ ਹਾਂ। ਬਾਬਾ ਸਾਰਜ ਨੇ ਵੱਖ-ਵੱਖ ਪਾਰਟੀਆਂ ਦੇ ਵਿੱਚ ਅ, ਸੇਵਾ ਨਿਭਾਈ ਹੈ, ਕਾਰਜ ਕੀਤੇ ਨੇ। ਅ, ਹੁਣ ਫਿਰ ਜਦੋਂ ਅ, ਕਿਸਾਨੀ ਅੰਦੋਲਨ ਚੱਲਿਆ ਏ ਅ, ਸ਼ੰਭੂ ਬਾਰਡਰ ਤੇ, ਜਿੱਥੇ ਅ, ਕਾਫੀ ਸੰਘਰਸ਼ ਕੀਤਾ ਕਿਸਾਨਾਂ ਨੇ, ਉਹਦੇ ਦੌਰਾਨ ਬਾਬਾ ਸਾਰਜ ਨੇ ਬੀਜੇਪੀ ਪਾਰਟੀ ਨੂੰ ਅਲਵਿਦਾ ਆਖ ਦਿੱਤਾ ਏ। ਕਿਉਂ ਆਖਿਆ? ਕਿਉਂ ਬੀਜੇਪੀ ਪਾਰਟੀ ਉਹਨਾਂ ਨੇ ਜੁਆਇਨ ਕੀਤੀ ਸੀ? ਕਿਉਂ ਹੁਣ ਉਹਨਾਂ ਨੇ ਅ, ਅਲਵਿਦਾ ਆਖ ਦਿੱਤਾ ਹੈ? ਦੂਜੀਆਂ ਪਾਰਟੀਆਂ ਨੂੰ ਕਿਉਂ ਛੱਡਿਆ ਏ? ਉਹ ਸਾਰੇ ਕਾਰਨ ਆਪਾਂ ਬਾਬੇ ਸਾਰਜ ਦੇ ਕੋਲ ਪੁੱਛਦੇ ਹਾਂ। ਆਓ ਤੁਹਾਨੂੰ ਬਾਬੇ ਸਾਰਜ ਦੇ ਨਾਲ ਮਿਲਾਉਣਾ। ਅ, ਬਾਬਾ ਸਾਰਜ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਜੀ। ਮਤਲਬ ਮੈਂ ਤਹਿ ਦਿਲੋਂ ਤੁਹਾਡਾ ਧੰਨਵਾਦ ਕਰਦਾ ਭਰਾਵਾਂ ਦਾ, ਪੱਤਰਕਾਰਾਂ ਭਰਾਵਾਂ ਦਾ, ਸਾਰੇ ਤੁਸੀਂ ਮੀਡੀਆ ਤੇ ਸਾਡੀ ਖਬਰ ਪਹੁੰਚਾਉਂਦੇ ਜੀ। ਤੇ ਜੇ ਤੁਸੀਂ ਸਾਡੇ ਤੱਕ ਨਾ ਪਹੁੰਚੋ ਤੇ ਸਾਡੀ ਆਵਾਜ਼ ਨੂੰ ਕਿੰਨੇ, ਜਿਸ ਤਰ੍ਹਾਂ ਅੱਗੇ ਸਰਕਾਰਾਂ ਜਿਹੜੀਆਂ ਆਵਾਜ਼ ਨੂੰ ਦਬਾਉਂਦੀਆਂ ਵਾ, ਤੇ ਸਾਡੀ ਆਵਾਜ਼ ਜਿਹੜੀ ਆ ਉਹ ਮਤਲਬ ਦਬੀ ਜਾਣੀ ਆ। ਤੇ ਜੇ ਤੁਸੀਂ ਸਾਡੀ ਆਵਾਜ਼ ਨੂੰ ਜਿਹੜੀ ਬੁਲੰਦ ਕਰਦੇ, ਸਰਕਾਰ ਤੱਕ ਪਹੁੰਚਾਉਂਦੇ, ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਜੀ। ਜਿਹੜੀ ਤੁਸੀਂ ਇਹ ਮੈਨੂੰ ਪੱਤਰਕਾਰ ਨੇ ਸਵਾਲ ਕੀਤਾ ਵੀ ਤੁਸੀਂ ਪਾਰਟੀਆਂ 'ਚ ਕੰਮ ਕੀਤਾ ਹੈ, ਹਰ ਇਨਸਾਨ ਦਾ ਕੰਮ ਹੁੰਦਾ ਵੀ ਮੈਂ ਕੋਈ ਨਾ ਕੋਈ ਕੰਮ ਚੰਗਾ ਕਰਾਂ, ਭਾਵੇਂ ਪਾਰਟੀ 'ਚ ਰਹਿ ਕਰਾਂ, ਪਾਰਟੀ 'ਚੋਂ ਬਾਹਰ ਰਹਿ ਕਰਾਂ। ਤੇ ਮੈਂ ਤਾਂ ਇਹੀ ਗੱਲ ਕਰਾਂਗਾ ਵੀ ਮੇਰੇ ਤੋਂ ਹੋ ਸਕਦਾ ਵੀ ਇਹ ਭੁੱਲ ਵੀ ਹੋਈ ਹੋਵੇ। ਮੈਂ ਅਕਾਲੀ ਦਲ ਦੇ ਵਿੱਚ ਵੀ ਪੂਰੀ ਬਾਰਾਂ ਤੇਰਾਂ ਸਾਲ ਲਗਾਤਾਰ ਮੈਂ ਪਾਰਟੀ ਦੇ ਵਿੱਚ ਸੇਵਾ ਕੀਤੀ ਹੈ। ਤੇ ਫਿਰ ਉਦੋਂ ਬਾਅਦ ਦੇ ਵਿੱਚ ਮੈਂ ਆਮ ਦੇ ਵਿੱਚ ਜਿਹੜਾ ਸੀ, ਮੈਂ ਜਦੋਂ ਆ ਗਿਆ ਆਮ ਦੇ ਵਿੱਚ, ਜਦੋਂ ਆ ਨਹੀਂ ਇਹ ਸਭਰਾਵਾਂ ਦੇ ਵਿੱਚ ਕੋਈ ਇਹੋ ਜਿਹੀ ਗੱਲ ਹੈਗੀ ਵੀ ਦਿੱਲੀ ਸਰਕਾਰ ਚੱਲਦੀ ਸੀ ਇਹਨਾਂ ਦੀ ਤੇ ਇੱਥੇ ਕੋਈ ਨਹੀਂ ਮਤਲਬ ਸਰਕਾਰ ਜਿਹੜੀ ਇਹਨਾਂ ਦੇ ਕੋਲੇ ਹੈਗੀ। ਤਾਂ ਅਸੀਂ ਪੰਜ ਚਾਰ ਆਦਮੀ ਜਿਹੜੇ ਸਭਰਾਵਾਂ ਤੋਂ ਝੰਡਾ ਬੁਲੰਦ ਕੀਤਾ ਤੇ ਮੀਟਿੰਗਾਂ ਕਰਾਉਣੀਆਂ, ਘਰਾਂ 'ਚ ਮੀਟਿੰਗਾਂ ਕਰਾਉਣੀਆਂ, ਕੋਈ ਖਰਚ ਨਹੀਂ। ਇਹ ਪਾਰਟੀ ਇੰਨੀ ਕਮਜ਼ੋਰ ਸੀ, ਅਸੀਂ ਆਪਦੇ ਕੋਲੋਂ ਜਿਹੜੀਆਂ ਥੋੜ੍ਹਾ ਥੋੜ੍ਹਾ ਫੰਡ ਪਾ ਕੇ ਮੀਟਿੰਗਾਂ ਕਰਾਉਣੀਆਂ। ਤੇ ਜਦੋਂ ਇਹ ਸਰਕਾਰ ਬਣ ਗਈ, ਜਿੱਤ ਗਈ, ਤੇ ਉਹਨਾਂ ਮੰਤਰੀਆਂ ਸ਼ੰਤਰੀਆਂ ਨੇ ਜਿਹੜੇ ਇਹਨਾਂ ਦੇ ਬਣਾਏ ਹੋਏ ਜਿਹੜੇ, ਉਹਨਾਂ ਨੇ ਸਾਨੂੰ ਇਹ ਗੱਲ ਦਾ ਗਿਣਿਆ ਹੀ ਨਹੀਂ ਵੀ ਇਹਨਾਂ ਬੰਦਿਆਂ ਨੇ ਸੇਵਾ ਕੀਤੀ ਆ, ਇਹਨਾਂ ਬੰਦਿਆਂ ਨੇ ਕੁਛ ਨਾ ਕੁਛ ਸਾਡੀ ਪਾਰਟੀ ਵਾਸਤੇ ਕੀਤਾ। ਜਿਹੜੇ ਕੋਈ ਚੰਦ ਬੰਦੇ ਥੋੜ੍ਹੇ ਦਿਨਾਂ ਵਾਸਤੇ, ਮਹੀਨਿਆਂ ਵਾਸਤੇ ਦੂਜੀਆਂ ਸਰਕਾਰਾਂ 'ਚੋਂ ਨਿਕਲ ਕੇ ਆਏ, ਤੇ ਉਹਨਾਂ ਨੂੰ ਜਿਹੜਾ ਸੀ ਉਹਨਾਂ ਦਾ ਉਹਨਾਂ ਦਾ ਬੋਲਬਾਲਾ ਕੀਤਾ। ਤੇ ਜਦੋਂ ਸਾਨੂੰ ਉਹ ਭੁੱਲ ਗਏ ਤੇ ਅਸੀਂ ਵੀ ਹੌਲੀ ਹੌਲੀ ਇਹ ਆਖਿਆ ਵੀ ਅਸੀਂ ਇਹਨਾਂ ਸਰਕਾਰ ਤੋਂ ਕੀ ਲੈਣਾ, ਅਸੀਂ ਪਿੱਛੇ ਹਟ ਗਏ।
ਅ, ਬਾਬਾ ਸਾਰਜ ਜੀ, ਜਿਸ ਤਰ੍ਹਾਂ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਅ, ਜਿਹੜੀ ਸਰਕਾਰ ਹੈ, ਉਹ ਜਿਹੜੇ ਜਿਨ੍ਹਾਂ ਨੇ ਵਰਕ ਕੀਤਾ ਹੈ ਜਾਂ ਜਿਨ੍ਹਾਂ ਨੇ ਪਾਰਟੀ ਦਾ ਸਾਥ ਦਿੱਤਾ ਹੈ, ਉਹਨਾਂ ਨੂੰ ਅ, ਅਹੁਦੇ ਮਿਲਦੇ ਪਏ ਨੇ, ਉਹਨਾਂ ਨੂੰ ਜ਼ਿੰਮੇਵਾਰੀਆਂ ਮਿਲਦੀਆਂ ਪਈਆਂ ਨੇ। ਤੁਸੀਂ ਕਹਿੰਦੇ ਜੋ ਕਿ ਮੈਂ ਪਾਰਟੀ ਦੇ ਵਿੱਚ ਬਹੁਤ ਵਰਕ ਕੀਤਾ, ਪੱਲਿਓਂ ਪੈਸੇ ਖਰਚੇ ਨੇ, ਫਿਰ ਪਾਰਟੀ ਨੇ ਤੁਹਾਨੂੰ ਕਿਉਂ ਵਿਸਾਰਿਆ?
ਵਿਸਾਰਿਆ ਜੀ, ਸੱਚੇ ਬੰਦੇ ਦੀ, ਜਦੋਂ ਸੱਚ ਬੰਦਾ ਬੋਲਦਾ ਵੀ ਸਾਨੂੰ ਇੱਥੋਂ ਘਾਟਾ ਆਉਂਦਾ ਹੈ, ਵੀ ਸਾਡੇ ਪਿੰਡ ਸਭਰਾ ਦੇ ਵਿੱਚ ਸਿੱਧੇ ਪੈਸੇ ਆਮ ਪਾਰਟੀ ਨੇ ਲੈਣੇ ਸ਼ੁਰੂ ਕਰਤੇ। ਆਪਣੇ ਆਪਣੀ ਜਿਹੜੀ ਪੰਚਾਇਤ ਦੀ ਸਰਕਾਰ ਦੀ ਬੋਲੀ, ਜਿੱਥੇ ਅਸੀਂ ਸੱਠ ਲੱਖ ਰੁਪਇਆ ਇਕੱਠਾ ਕਰਦੇ ਹਾਂ, ਜਿੱਥੇ ਪਹਿਲਾਂ ਕਾਂਗਰਸ ਦੇ ਵੇਲੇ ਵੀ ਉਹ ਸਿੱਧੇ ਪੈਸੇ ਗਰਵਾ ਲੈਂਦੇ ਸੀ ਤੇ ਉਹ ਚੰਦ ਬੰਦੇ, ਤੇ ਸਾਡੇ ਵੀ ਬਣਦਿਆਂ ਸਰਕਾਰ ਤੇ ਸਿੱਧੇ ਪੈਸੇ ਲੈਣ ਦੀ ਕੋਸ਼ਿਸ਼ ਕਰ ਲਈ, ਮਤਲਬ ਬਿਨ ਵੀਡੀਓ ਤੋਂ, ਮਤਲਬ ਵੀ ਇੱਥੇ ਬੋਲੀ ਤੋਂ ਸਿੱਧੇ ਪੈਸੇ ਲੋਕਾਂ ਦੇ ਘਰਾਂ 'ਚੋਂ ਗਰਾਉਣੇ ਸ਼ੁਰੂ ਕਰਤੇ। ਜਦੋਂ ਮੈਂ ਉਹ ਪਾਰਟੀ ਦਾ ਇੱਕ ਵਰਕਰ ਹੋਣ ਦੇ ਨਾਂ ਤੇ ਰੌਲਾ ਪਾਇਆ ਵੀ ਨਹੀਂ ਇਹ ਕੰਮ ਚੰਗਾ, ਵੀ ਇਹ ਕੰਮ ਨਹੀਂ ਮਤਲਬ ਕਰਨਾ ਚਾਹੀਦਾ, ਸਾਨੂੰ ਸਿੱਧੇ ਪੈਸੇ ਨਹੀਂ ਲੈਣੇ ਚਾਹੀਦੇ, ਸਾਨੂੰ ਉਹ ਜਿਹੜਾ ਆਪਣਾ ਆ ਵੀਡੀਓ ਸਾਹਿਬ ਆ ਕੇ ਡਿਊਟੀ ਕਰੇ। ਇਹ ਗੱਲ ਮੁੜ ਕੇ ਮੰਤਰੀ ਸਾਹਿਬ ਕੋਲ ਵੀ ਗਈ ਤੇ ਮੈਂ ਮੰਤਰੀ ਸਾਹਿਬ ਦੇ ਕੋਲੇ ਗੱਲ ਪਹੁੰਚਾਉਣ ਦੀ ਮੈਂ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਇਹ ਗੱਲ ਨੂੰ ਮੰਨਿਆ ਨਹੀਂ। ਉਹਨਾਂ ਨੇ ਸਾਡਾ ਹੀ ਗੁਨਾਹ ਕੱਢਿਆ ਵੀ ਤੁਹਾਨੂੰ ਇਹ ਰੌਲਾ ਜਿਹੜਾ ਨਹੀਂ ਪਾਉਣਾ ਚਾਹੀਦਾ, ਵੀ ਇਹ ਜਿਹੜਾ ਸੱਚ ਵਾ, ਜੇ ਉਹ ਗੱਲ ਬਣੇ ਸੱਚਾਈ ਨੂੰ ਪਕੜਦੇ ਵੀ ਇੱਕ ਬੰਦਾ ਆਂਦਾ ਵੀ ਪਾਰਟੀ ਨੂੰ ਢਾਹ ਲੱਗਦੀ ਆ ਤੇ ਇਹ ਨਾ ਹੋਵੇ। ਫਿਰ ਅਸੀਂ ਉਹ ਦਾਣਿਆਂ ਵਾਸਤੇ ਬੈਠੇ, ਸਾਂਝੀ ਕਣਕ ਵਾਸਤੇ ਬੈਠੇ, ਉਦੋਂ ਵੀ ਸਾਨੂੰ ਜਾ ਕੇ ਪੁਲਿਸ ਨੇ, ਮੈਂ ਤਾਂ ਕਹਾਂਗਾ ਮੰਤਰੀ ਦੇ ਕਹਿਣ ਤੇ ਹੀ ਹੋਇਆ ਹੋਊਗਾ ਵੀ ਜਦੋਂ ਮੰਤਰੀ ਨੂੰ ਹਰ ਗੱਲ ਦਾ ਪਤਾ ਹੁੰਦਾ ਵਾ, ਪੁਲਿਸ ਚੜ੍ਹ ਕੇ ਆਈ ਪਹਿਲਾਂ ਪਈ ਸਾਨੂੰ ਆ ਕੇ, ਮੁੜ ਕੇ ਦੁਬਾਰਾ ਫੇਰ ਪਈ ਪੱਟੀ ਜਾ ਕੇ ਸਾਨੂੰ ਜਾ ਕੇ ਉਹਨਾਂ ਨੇ ਤੜਕੇ ਮਤਲਬ ਛੇ ਵਜੇ ਜਾ ਕੇ ਚੁੱਕ ਕੇ ਪੁਲਿਸ ਨੇ ਖੜਿਆ ਖੜਿਆ। ਤੇ ਮੈਂ ਹੀ ਲੋਕਾਂ ਦੇ ਹੱਕ ਦੀ ਗੱਲ ਕਰਦੇ ਹਾਂ ਜਿੱਥੇ ਲੋਕ ਅਸੀਂ ਸੱਚੇ ਸੱਚੇ ਹਾਂ। ਜਿਹੜਾ ਅੱਜ ਜਿਹੜਾ ਸਰਕਾਰ ਨੇ ਤੋਰਿਆ ਵੀ ਅਸੀਂ ਰਾਸ਼ਨ ਦਿੰਦੇ ਘਰ ਘਰ, ਆਹ ਸਭਰਾਵਾਂ ਦੇ ਵਿੱਚ ਕੱਲ੍ਹ ਪਰਸੋਂ ਵੰਡਿਆ, ਵੀਹ ਕੁ ਦਿਨ ਹੋ ਗਏ ਰਾਸ਼ਨ ਅੱਧਿਆਂ ਨੂੰ ਰਹਿ ਗਿਆ, ਅੱਧੇ ਵੰਡ ਵੰਡਦੇ। ਜਦੋਂ ਤੁਹਾਡੇ ਕੋਲ ਕੋਈ ਉਪਰਾਲਾ ਹੀ ਨਹੀਂ ਵੱਡਾ ਹੈਗਾ, ਜਦੋਂ ਅਫਸਰਸ਼ਾਹੀ ਤੁਹਾਡਾ ਸਾਥ ਹੀ ਨਹੀਂ ਦਿੰਦੀ ਯਾਰ, ਕੋਈ ਅਫਸਰਸ਼ਾਹੀ ਆਮ ਪਾਰਟੀ ਦਾ ਸਾਥ ਨਹੀਂ ਦਿੰਦੀ। ਸਾਰੀ ਅਫਸਰਸ਼ਾਹੀ ਜਿਹੜੀ ਆ, ਇਹ ਅਫਸਰਸ਼ਾਹੀ ਆ ਅਕਾਲੀਆਂ ਤੇ ਕਾਂਗਰਸ ਦੇ ਵੇਲੇ ਆ, ਵੇਲੇ ਦੀ ਆ, ਲੁੱਟ ਖਸੁੱਟ ਵਾਲੀ ਜਿਹੜੀ ਆ, ਉਹ ਉਹ ਚਾਹੁੰਦੇ ਆ ਵੀ ਲੁੱਟ ਖਸੁੱਟ ਮਾਰ ਗਏ। ਉਹ ਪੰਜ ਸੱਤ ਦਿਨ ਡਰੇ ਆ, ਰਿਸ਼ਟੀਆਂ ਰੁਟੀਆਂ ਵੀ ਹੋਣ ਲੱਗ ਪਈਆਂ, ਪੁਲਿਸ ਵਾਲਿਆਂ ਨੇ ਵੀ ਕੰਨ ਚੁੱਪ ਲਏ। ਜਦੋਂ ਸਰਕਾਰ ਨਵੀਂ ਨਵੀਂ ਬਣੀ, ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਨਹੀਂ ਯਾਰ ਉਹ ਉਹ ਖੋਤੀ ਉਹ ਬੋਹੜ ਥੱਲੇ ਆ ਗਈ, ਕੁਛ ਨਹੀਂ ਹੋਣ ਵਾਲਾ, ਤੇ ਉਹ ਸਰ ਉਹ ਉੱਦਾਂ ਹੀ ਕੰਮ ਕਰਨ ਲੱਗ ਪਏ।
ਅ, ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜਿਸ ਤਰ੍ਹਾਂ ਪਹਿਲੀਆਂ ਸਰਕਾਰਾਂ ਦੇ ਵਿੱਚ ਜੋ ਅ, ਚੱਲਦਾ ਸੀ ਲੈਣ ਦੇਣ, ਕਿ ਉਹੋ ਹੀ ਜਿਹੜਾ ਲੈਣ ਦੇਣ ਆ ਉਹ ਇਸ ਸਰਕਾਰ ਵੀ ਚੱਲਦਾ ਪਿਆ?
ਇਹ ਜੀ ਪੂਰਾ ਚੱਲਦਾ ਜੀ, ਉਹ ਕਹੀ ਉਹ ਕੁਹਾੜੀ, ਉਹ ਸਾਰਾ ਕੁਝ ਹੋ ਰਿਹਾ। ਕੌਣ ਹੁੰਦਾ ਨਹੀਂ ਹੁੰਦਾ, ਸਾਰਾ ਕੁਝ ਹੁੰਦਾ। ਪੁਲਿਸ ਵੀ ਪੈਸੇ ਲੈਂਦੀ ਆ, ਤਹਿਸੀਲਦਾਰ ਵੀ ਪੈਸੇ ਲੈਂਦੇ ਆ, ਪਟਵਾਰੀ ਵੀ ਪੈਸੇ ਲੈਂਦੇ।
ਪਰ ਭਗਵੰਤ ਮਾਨ ਜੀ ਕਹਿੰਦੇ ਨੇ ਕਿ ਮੈਂ ਤੇ ਅ, ਪੰਜਾਬ ਨੂੰ ਅ, ਭ੍ਰਿਸ਼ਟਾਚਾਰੀ ਮੁਕਤ ਪੰਜਾਬ ਬਣਾ ਦਿੱਤਾ ਹੈ।
ਤੂੰ ਆਪ ਬਚ ਕੇ ਰਵੀਂ, ਤੂੰ ਆਪ ਬਚ ਕੇ ਰਵੀਂ, ਮਤਲਬ ਤੈਨੂੰ ਇਹਨਾਂ ਨੇ ਲਾਹ ਦੇਣਾ ਹੀ ਮੁੱਖ ਮੰਤਰੀ ਤੋਂ।
ਹੂੰ।
ਲਾਹ ਕਿਸ ਤਰ੍ਹਾਂ ਦੇਣਾ? ਇਹਨਾਂ ਨੇ ਆਖਣਾ ਇਹ ਤੋਂ ਪੰਜਾਬ ਨਹੀਂ ਸਾਂਭਿਆ ਗਿਆ।
ਅੱਛਾ।
ਉਹੀ ਬੰਦਿਆਂ ਨੇ ਲੁੱਟ ਲੈਣਾ ਵਾ ਪੰਜਾਬ ਨੂੰ, ਉਹਨਾਂ ਨੇ ਤੈਨੂੰ ਪਾਸੇ ਕਰ ਦੇਣਾ।
ਹੂੰ।
ਉਹਨਾਂ ਐਮਐਲਏਆਂ ਨੇ, ਮੰਤਰੀਆਂ ਨੇ ਲੁੱਟ ਲੈਣਾ ਪੰਜਾਬ ਨੂੰ ਤਾਂ ਤੈਨੂੰ ਵੀ ਪਾਸੇ ਕਰ ਦੇਣਾ ਵਾ। ਭਗਵੰਤ ਮਾਨ ਸਾਡਾ ਮੁੱਖ ਮੰਤਰੀ ਉਹ ਲੈ ਕੇ ਬਹਿ ਗਿਆ ਤੇ ਤੋਂ ਕੰਮ ਨਹੀਂ ਹੋਇਆ, ਭਲਕੇ 'ਚ ਵੀੜੀ ਪਾਉਣੀ ਹੂੰ।
ਹੂੰ ਹੂੰ। ਹੂੰ।
ਅੱਜ ਈਡੀ ਦਾ ਖਿਆਲ ਕਰ ਵੀ ਸਾਡੇ ਮੰਤਰੀ ਕੀ ਕਰਦੇ ਆ। ਅੱਜ ਜਦੋਂ ਕੀੜੀ ਟਾਂਡਾ ਵੇਖਿਆ ਹੋਣਾ ਪੱਤਰਕਾਰ ਸਾਹਿਬ ਜੀ, ਇੱਕ ਟਾਂਡਾ ਮਕਈ ਦਾ ਹੁੰਦਾ ਵਾ, ਜਦੋਂ ਸਾਰਾ ਟਾਂਡਾ ਖਾ ਜੇ ਉਹਨੂੰ ਸਪਰੇਅ ਕਰਨ ਦੀ ਕੀ ਲੋੜ ਕੀੜੀ ਨੂੰ?
ਹੂੰ।
ਤੇ ਜਦੋਂ ਮਾੜੀ ਜਿਹੀ ਕੀੜੀ ਪੈਂਦੀ, ਕਿਸਾਨ ਉਦੋਂ ਸਪਰੇਅ ਕਰਦਾ ਵੀ ਹੁਣ ਮੇਰੀ ਮਕਈ ਨੂੰ ਕੀੜੀ ਪੈ ਗਈ। ਜਦੋਂ ਹੁਣ ਕੀੜੀ ਦੇ ਟਾਂਡੇ ਖਾਈ ਜਾਂਦੀ ਆ ਤੇ ਮਗਰੋਂ ਤੂੰ ਪੰਪ ਚੁੱਕੀ ਫਿਰੇਗਾ, ਮਗਰੋਂ ਈੜੀਆਂ ਪਾਉਂਦਾ ਫਿਰੇਗਾ ਜਦੋਂ ਪੰਜ ਸਾਲ ਸਰਕਾਰ ਚਲੇਗੀ ਤੇਰੀ। ਹੁਣ ਮੰਤਰੀਆਂ ਸ਼ੰਤਰੀਆਂ ਦਾ ਖਿਆਲ ਕਰ ਵੀ ਕਿਹੜੇ ਇਲਾਕੇ 'ਚ ਕੰਮ ਹੋ ਰਿਹਾ, ਕਿਹੜੇ ਕੰਮ 'ਚ ਲੱਗਦਾ। ਤੂੰ ਜਿਸ ਤਰ੍ਹਾਂ ਤੁਸੀਂ ਪੱਤਰਕਾਰ ਸਾਹਿਬ ਆਏ ਜੇ ਨਾ, ਇਸ ਤਰ੍ਹਾਂ ਹੀ ਭਗਵੰਤ ਮਾਨ ਨੂੰ ਪਿੰਡਾਂ 'ਚ ਆਉਣਾ ਚਾਹੀਦਾ।
ਹੂੰ।
ਖੇਮਕਰਨ 'ਚ ਆਵੇ, ਵਲਟੋਹੇ ਹਲਕੇ ਜਾਵੇ, ਪੱਟੀ ਕਰ ਹਲਕੇ ਜਾਵੇ, ਫਿਰੋਜ਼ਪੁਰ ਹਲਕੇ ਜਾਵੇ, ਲੋਕਾਂ ਨੂੰ ਇਕੱਠਾ ਕਰੇ ਵੀ ਦੱਸੋ ਵੀ ਤੁਹਾਡੇ ਕੰਮ ਹੋ ਰਿਹਾ। ਇੱਕ ਵੀ ਬੰਦਾ ਕਹਿ ਦੇਵੇ ਨਾ ਵੀ ਕੰਮ ਹੋ ਰਿਹਾ, ਤੇ ਮੈਨੂੰ ਜੋ ਵੀ ਤੁਸੀਂ ਡੰਨ ਲਾਉਣਾ ਹੈ ਉਹ ਲਾ ਦੇ।
ਪਰ ਬਾਬਾ ਸਾਰਜ ਜੀ, ਲੋਕਾਂ ਨੇ ਬੜਾ ਉਤਸ਼ਾਹੀ ਲੋਕਾਂ ਦੇ ਵਿੱਚ ਤੇ ਲੋਕਾਂ ਨੇ ਜੀ ਤੋੜ ਮਿਹਨਤ ਕਰਕੇ ਵੋਟਾਂ ਪਾਈਆਂ ਇੱਕ ਨਵੇਂ ਬਦਲਾਅ ਵਾਸਤੇ। ਕੀ ਨਵਾਂ ਬਦਲਾਅ ਆਇਆ ਨਹੀਂ? ਤੁਹਾਨੂੰ ਬਦਲਾਅ ਜਾਪਦਾ ਨਹੀਂ?
ਨਹੀਂ, ਇਹ ਬਦਲਾਅ ਨਹੀਂ ਆਇਆ। ਜਦੋਂ ਮਾਨ ਇੱਕ ਕਿਸੇ ਸ਼ਾਇਰ ਨੇ ਲਿਖਿਆ, ਉਹਨੇ ਕਿਹਾ ਲੁੱਟੀ ਗਈ ਹੀਰ ਪੰਜਾਬੀਆਂ ਦੀ, ਤੂੰ ਇਤਿਹਾਸ ਸੁਣਿਆ ਹੋਣਾ, ਲੁੱਟੀ ਗਈ ਹੀਰ ਪੰਜਾਬੀਆਂ ਦੀ, ਕੱਲਾ ਸ਼ੇਰ ਨਹੀਂ ਚਿਖਾ ਦੇ ਵਿੱਚ ਸੜਿਆ, ਸੜ ਗਈ ਤਕਦੀਰ ਪੰਜਾਬੀਆਂ ਦੀ। ਜਦੋਂ ਮਹਾਰਾਜਾ ਰਣਜੀਤ ਸਿੰਘ ਰਾਜ ਮੋਇਆ ਨਾ, ਉਦੋਂ ਪੂਰੇ ਪੰਜਾਬ ਨੇ, ਹਿੰਦੁਸਤਾਨ ਨੇ ਧਾਵਾਂ ਮਾਰੀਆਂ ਵੀ ਐਡਾ ਰਾਜਾ ਦੁਨੀਆ ਤੋਂ ਲੱਭਣਾ ਨਹੀਂ।
ਹੂੰ।
ਬੜੇ ਬੜੇ ਰਾਜੇ ਜਿਹੜੇ ਪਾਸੇ ਬੈਠੇ ਉਹ ਵੀ ਰੋਏ, ਜਿਹੜੇ ਉਹਦੇ ਵਿਰੋਧੀ ਹੋਣ ਆਂਦੇ ਵੀ ਮਹਾਰਾਜਾ ਰਣਜੀਤ ਸਿੰਘ ਨਾਲ ਦੀ ਸੋਚ ਕਿਸੇ ਰਾਜੇ ਕੋਲ ਨਹੀਂ। ਅੱਜ ਸੂਰਜ ਛਿਪ ਗਿਆ, ਅੱਜ ਸੂਰਜ ਛਿਪ ਗਿਆ, ਦੁਬਾਰਾ ਨਹੀਂ ਚੜ੍ਹਨਾ। ਤੇ ਜਦੋਂ ਆਮ ਪਾਰਟੀ ਹਿੰਦੁਸਤਾਨ ਦੇ ਪੰਜਾਬ ਦੇ ਵਿੱਚ ਆਉਣ ਲੱਗੀ ਨਾ, ਲੋਕਾਂ ਦੇ ਮਨ ਵਿੱਚ ਕਿਤੇ ਕਿਤੇ ਆਉਂਦਾ ਸੀ ਵੀ ਮਹਾਰਾਜਾ ਰਣਜੀਤ ਸਿੰਘ ਵਰਗਾ ਹੋ ਸਕਦਾ, ਉਹਦੇ ਵਰਗਾ ਰਾਜ ਤੇ ਆਉਣਾ ਨਹੀਂ ਹੋ ਸਕਦਾ, ਉਹਦੇ ਵਰਗੀ ਕੋਈ ਝਲਕੀ ਆ ਜਾਵੇ, ਇਹੋ ਜਿਹਾ ਕੰਮ ਬਣ ਜਾਏ ਜਿੱਥੇ ਮਾਵਾਂ ਦੇ ਪੁੱਤ ਵੱਜ ਜਾਣ, ਹਨਾ, ਤੇ ਕੋਈ ਨਾ ਕੋਈ ਇਹੋ ਇਹੋ ਜਿਹਾ ਬਦਲਾਅ ਆਵੇ। ਉਹ ਨਹੀਂ ਯਾਰ ਬਦਲਾਅ ਆਇਆ, ਮੇਰੇ ਨਾਲ ਆਓ ਤੁਸੀਂ, ਮੈਂ ਤੁਹਾਡੇ ਨਾਲ ਚੱਲਦਾ, ਕਿੱਥੇ ਬਦਲਾਅ ਆਇਆ?
ਹੂੰ।
ਮੈਂ ਕੋਈ ਤਨਖਾਹ ਨਹੀਂ ਮੰਗਦਾ, ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਵਿਖਾਵਾਂ ਵੀ ਬਦਲਾਅ ਕਿੱਥੇ ਆਇਆ। ਲੋਕ ਉਹਨਾਂ ਕੋਠਿਆਂ 'ਚ, ਕੱਚਿਆਂ ਦੇ ਵਿੱਚ, ਡਿੱਗਿਆਂ ਦੇ ਵਿੱਚ, ਚਿੱਕੜਾਂ 'ਚ ਲੋਕ ਖੁੱਭਦੇ ਫਿਰਦੇ, ਲੋਕ ਗੱਫਾ ਬਣ ਜਾਂਦੇ, ਮਾਵਾਂ ਦੇ ਪੁੱਤ ਨਸ਼ਿਆਂ ਨਾਲ ਮਰਨ ਦੇ ਆ, ਹਰ ਪਿੰਡ ਦੇ ਵਿੱਚੋਂ ਅੱਠੀ ਦਸ ਦਿਨੀ ਅਰਥੀ ਉੱਠਦੀ ਆ। ਤੇ ਕਿੱਥੇ ਬਦਲਾਅ ਆਇਆ? ਕਿੱਥੇ ਤੁਹਾਡੀ ਪੁਲਿਸ ਕੰਮ ਕਰਦੀ ਆ? ਇੱਕ ਵਿਹਲਾ ਵਿਹਲੇ ਮੈਂ ਕਹੂੰਗਾ, ਮੇਰੇ ਨਾਲ ਮੈਂ ਬੋਲਦਾ ਰਹਿੰਦਾ ਮੈਂ ਤੇ ਇੱਕ ਯਾਰ ਵਿਹਲਾ ਮਹਿਕਮਾ ਸਾਤੋਂ ਪੈਸੇ ਲਈ ਜਾਂਦਾ, ਪੁਲਿਸ ਵਿਹਲਾ ਮਹਿਕਮਾ ਯਾਰ।
ਅੱਛਾ।
ਇਹ ਵਿਹਲਾ ਮਹਿਕਮਾ ਪੈਸੇ ਲੈਂਦਾ, ਕਿਹੜਾ ਕੰਮ ਆ ਦੱਸੋ ਇਹਨਾਂ ਨੂੰ? ਅਸੀਂ ਤਾਂ ਸਵੇਰ ਦੀਆਂ ਮੱਝਾਂ ਨੂੰ ਪੱਠੇ ਪਾਏ, ਹਜ਼ਾਰ ਕੰਮ ਕੀਤਾ ਤਾਂ ਵੀ ਵਿਹਲੇ ਆ, ਤੁਸੀਂ ਕੁਰਸੀ ਤੇ ਬਹਿ ਕੇ ਤੰਗ ਜੋ।
ਹੂੰ। ਬਾਬਾ ਜੀ, ਫਿਰ ਤੁਹਾਡਾ ਬੀਜੇਪੀ ਦੇ ਵਿੱਚ ਜਾਣ ਦਾ ਵੱਡਾ ਕਾਰਨ ਕੀ ਸੀ?
ਬੀਜੇਪੀ ਦੇ ਵਿੱਚ ਇਹੋ ਜਾਣ ਦਾ ਕੰਮ ਸੀ ਵੀ ਮਤਲਬ ਜੇ ਸਰਕਾਰ ਸੁਧਰ ਜਾਂਦੀ ਆ, ਕਿਸਾਨਾਂ ਦੇ ਹੱਕਾਂ ਦੀ ਗੱਲ ਕਰਦੀ ਆ, ਤੇ ਅਸੀਂ ਕੋਈ ਨਾ ਕੋਈ ਮਤਲਬ ਇਹਦੇ ਵਿੱਚ ਰਹਿ ਕੇ ਕੋਈ ਚੰਗਾ ਕੰਮ ਕਰਾਂਗੇ ਯਾਰ, ਅਸੀਂ ਕੋਈ ਚੰਗੇ ਕੰਮ ਕਰਨ ਵਾਲੇ। ਜਦੋਂ ਉਹਨਾਂ ਨੇ ਕਿਸਾਨਾਂ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕੀਤੀ, ਅਸੀਂ ਆਖਿਆ ਨਹੀਂ ਬਈ ਅਸੀਂ ਤੁਹਾਡੇ ਗਾਹਕ ਨਹੀਂ ਗੇ। ਅੱਜ ਵੀ ਜਿਹੜੀ ਸਰਕਾਰ ਜੇ ਸਾਡੇ ਵਾਸਤੇ ਕੋਈ ਮਾੜਾ ਸੋਚੂਗੀ ਤਾਂ ਅਸੀਂ ਉਹਨਾਂ ਨਾਲ ਥੋੜ੍ਹਾ ਰਲਾਂਗੇ, ਅਸੀਂ ਲੋਕਾਂ ਨਾਲ ਖਲੋਵਾਂਗੇ ਯਾਰ। ਲੋਕਾਂ ਦੇ ਹੱਕ ਦੀ ਗੱਲ ਕਰੋ, ਗਰੀਬ ਦੇ ਹੱਕ ਦੀ ਗੱਲ ਕਰੋ, ਕਿਸਾਨ ਦੇ ਹੱਕ ਦੀ, ਦੁਕਾਨਦਾਰ ਦੇ, ਸੋਹਣਿਆ ਸੁੱਖ ਵਾਲੇ ਦੀ, ਤੁਹਾਡੇ ਪੱਤਰਕਾਰਾਂ ਦੇ ਹੱਕ ਦੀ ਗੱਲ ਕਰੀਏ ਜਾਂ ਜਿੱਥੇ ਧੱਕਾ ਹੁੰਦਾ ਉੱਥੇ ਖਲੋਈਏ।
ਬਾਬਾ ਸਰਜ ਜੀ, ਜਦੋਂ ਦਿੱਲੀ ਦੇ ਵਿੱਚ ਪਹਿਲਾ ਦੋ ਸਾਲ ਜਿਹੜਾ ਮੋਰਚਾ ਲੱਗਾ ਰਿਹਾ ਏ, ਤੇ ਉਦੋਂ ਬੀਜੇਪੀ ਨੇ ਕਿਸਾਨਾਂ ਦੇ ਨਾਲ ਧੱਕਾ ਕੀਤਾ, ਮ- ਮੰਗਾਂ ਜਿਹੜੀਆਂ ਨਹੀਂ ਮੰਨੀਆਂ ਸੀ, ਤਾਂ ਉਦੋਂ ਨਹੀਂ ਆਪਾਂ ਨੂੰ ਪਤਾ ਲੱਗਾ।
ਹਾਂ,
ਆਪਾਂ ਫਿਰ ਦੁਬਾਰਾ ਅ, ਜਿਹੜੇ ਕਈ ਕਿਸਾਨ ਨੇ ਉਹਨਾਂ ਨੇ ਵੀ ਫਸਲ ਜਿਹੜੀ ਆ ਅੰਬਾਨੀ ਅਡਾਨੀਆਂ ਨੂੰ ਵੇਚੀ ਆ, ਠੀਕ ਹੈ ਜੀ, ਤੇ ਉਸ ਤੋਂ ਬਾਅਦ ਵੀ ਤੁਸੀਂ ਪਾਰਟੀ ਨੂੰ ਜੁਆਇਨ ਕਰਦੇ ਪਏ ਜੋ।
ਮੈਂ ਜੁਆਇਨ ਜਦੋਂ ਕੀਤੀ ਆ, ਅਸੀਂ ਤੇ ਆਪਣੀ ਭੁੱਲ ਗਿਣਦੇ ਇਹ ਗੱਲ ਨੂੰ ਵੀ ਸਾਡੇ ਕੋਲੋਂ ਕੋਈ ਭੁੱਲ ਹੋਈ ਆ। ਮੈਂ ਮਹਿਸੂਸ ਕਰਦਾ ਵੀ ਸਰਸਿਆਂ ਤੇਰੇ ਕੋਲੋਂ ਇਹ ਭੁੱਲ ਹੋਈ, ਤੈਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ। ਅਸੀਂ ਤੇ ਇਸ ਗੱਲ ਨੂੰ ਗਿਣਿਆ ਵੀ ਯਾਰ ਹੋ ਸਕਦਾ ਵੀ ਇਹ ਬੰਦੇ ਇਹ ਗੱਲ ਨੂੰ ਭੁੱਲ ਗਏ ਹੋਣਗੇ ਤੇ ਚੰਗਾ ਕੰਮ ਕਰਨ ਲੱਗ ਪੈਣਗੇ, ਨੀਤੀ ਸਹੀ ਹੋ ਜਾਊਗੀ। ਸਾਨੂੰ ਇਹ ਗੱਲ ਦਾ ਪਤਾ ਨਹੀਂ ਵੀ ਇਹਨਾਂ ਦੀਆਂ ਨੀਤੀਆਂ ਉਹੀ ਆ, ਉਹੀ ਇਹਨਾਂ ਨੇ ਕਾਰੋਬਾਰ ਕਰਨੇ ਆ। ਹੁਣ ਭਗਵੰਤ ਮਾਨ ਦੀ ਗੱਲ ਕਰਨ ਲੱਗੇ, ਭਗਵੰਤ ਮਾਨ ਇੱਕ ਮੰਤਰੀ ਆ, ਪਰ ਆਪਣੇ ਮੁੱਖ ਮੰਤਰੀ ਆ, ਉਹ ਜੋ ਮਰਜ਼ੀ ਆਖੇ ਉਹ ਕਰ ਸਕਦਾ। ਜਿਹੜਾ ਬੰਦਾ ਇਹ ਗੱਲ ਕਹਿ ਰਿਹਾ ਵੀ ਆ ਸਿਕਿਉਰਿਟੀ ਲੋੜ ਨਹੀਂ, ਜਿਹੜਾ ਬੰਦਾ ਇਹ ਕਹਿ ਰਿਹਾ ਸੀ ਮਤਲਬ ਯਾਰ ਬਾਡੀਗਾਰਡਾਂ ਦੀ ਲੋੜ ਨਹੀਂ, ਸਾਡਾ ਕਿਸੇ ਨਾਲ ਵੈਰ ਨਹੀਂ, ਹੁਣ ਤੇ ਤੇਰੀ ਘਰ ਦੀ ਦੇ ਨਾਲ ਵੀ ਬਾਡੀਗਾਰਡ ਆ, ਤੇਰੀ ਭੈਣ ਵੀ ਜਿਹੜੀ ਉਹ ਭੈਣ ਸਾਡੀ ਵੀ ਆ, ਉਹ ਭਗਵੰਤ ਮਾਨ ਦੀ ਇਕੱਲੇ ਨਹੀਂ, ਸਾਡੀ ਵੀ ਆ, ਉਹ ਸਤਿਕਾਰਯੋਗ ਆ, ਤੇ ਉਹ ਮਤਲਬ ਉਹ- ਉਹਦੇ ਨਾਲ ਵੀ ਬਾਡੀਗਾਰਡ ਆ। ਤੇ ਮੈਂ ਕਈ ਵਾਰਾਂ ਨਾ ਮਜੀਠੀਆ ਤੇ ਹੋਰ ਬੰਦੇ ਜਿਹੜੇ ਆ ਸੁਖਬੀਰ ਹੋਣੇ, ਉਹਦੇ ਘਰ ਦੇ ਬਾਰੇ ਕੋਈ ਨਾ ਕੋਈ ਬੋਲਦੇ ਹੁੰਦੇ ਆ ਵੀ ਮਤਲਬ ਯਾਰ ਉਹਦੀ ਅ, ਘਰ ਦੀ ਇਸ ਤਰ੍ਹਾਂ ਜਾਂ ਉਹਦੀ ਗੁੱਡੀ ਇਸ ਤਰ੍ਹਾਂ ਜਾਂ ਉਹਦੀ ਭੈਣ ਐਦਾਂ। ਮੈਂ ਇਹ ਗੱਲ ਵੱਲ ਨਹੀਂ ਜਾਂਦਾ। ਮੈਂ ਆਨਾ ਵੀ ਉਹ ਉਹਦੀ ਭੈਣ ਜਿਹੜੀ ਭਗਵੰਤ ਮਾਨ ਦੀ, ਉਹ ਵੀ ਸਾਡੀ ਭੈਣ ਆ ਯਾਰ, ਸਾਡੇ ਪੰਜਾਬ ਦੀ ਧੀ ਭੈਣ, ਉਹ ਵੀ ਮਤਲਬ ਹਿੰਦੁਸਤਾਨ ਦੀ ਸ- ਸਤਿਕਾਰਯੋਗ ਆ। ਪਰ ਮੈਂ ਇਹਨਾਂ ਨੂੰ ਸਿਆਸੀ ਬੰਦਿਆਂ ਨੂੰ ਆਨਾ ਮੈਂ ਯਾਰ ਜਿਹੜੀ ਘਰ ਵਾ ਨਾ ਜਿਹੜਾ ਘਰ ਆ, ਘਰ ਵਾਲੇ ਨਾ ਕਿਸੇ ਦੇ ਜਾਇਆ ਕਰੋ, ਉਹ ਘਰ ਤਾਂ ਅਗਲੇ ਦਾ ਅ, ਜਿੱਦਾਂ।
ਅ, ਪਰ ਭਗਵੰਤ ਮਾਨ ਜੀ ਕਹਿੰਦੇ ਨੇ ਕਿ ਮੈਂ ਰਾਤ ਦੇ ਦੋ ਵਜੇ ਉੱਠ ਕੇ ਕਿਸਾਨਾਂ ਦੀਆਂ ਮੀਟਿੰਗਾਂ ਕਰਵਾਉਂਦਾ ਰਿਹਾ ਸੈਂਟਰ ਦੇ ਨਾਲ।
ਭਗਵੰਤ ਮਾਨ ਨੂੰ ਆਖੀ ਜਿਹੜਾ ਦੋ ਵਜੇ ਉੱਠ ਕੇ ਉਹਨਾਂ ਨੂੰ ਬਾਬੇ ਸਾਜ ਦੀ ਗੱਡੀ ਤੇ ਬਹਿ, ਤੇਲ ਵੀ ਅਸੀਂ ਪਾਵਾਂਗੇ ਪਿੰਡ ਸਭਰਾ ਦੇ ਵਿੱਚ, ਤੈਨੂੰ ਵਿਖਾਈਏ ਸਹੀ ਵੀ ਕੀ ਹੋ ਰਿਹਾ।
ਹੂੰ ਹੂੰ
ਤੇਲ ਅਸੀਂ ਪਾਵਾਂਗੇ, ਬਾਬੇ ਸਾਜ ਦਾ ਤੇਲ ਪਾਊਗਾ, ਢਾਈ ਕਿੱਲੇ ਮੈਨੂੰ ਪੈਲੀ ਹੁੰਦੀ, ਮੈਂ ਕਿੱਲਾ ਪੈਲੀ ਵੇਚ ਦੂੰ।
ਹੂੰ
ਜਿੰਨੇ ਤੈਨੂੰ ਮੈਂ ਤੇਲ ਬਲੂਗਾ ਬਾਹੂ ਭਗਵੰਤ ਮਾਨ ਦੀ ਗੱਡੀ, ਪਰ ਮੇਰੀ ਗੱਡੀ ਤੇ ਬਹਿ ਕੇ ਮੈਂ ਵਿਖਾਵਾਂ ਕਿੱਥੇ ਵਿਕਾਸ ਹੋਇਆ ਤੇਰਾ ਯਾਰ, ਕਿੱਥੇ ਤੂੰ ਬਦਲਾ ਲਿਆਂਦਾ, ਵਿਖਾ ਸਹੀ, ਤੈਨੂੰ ਮੈਂ ਪੈਸੇ ਲੈਂਦੇ ਵਿਖਾਵਾਂ।
ਹੂੰ ਨਹੀਂ ਨਹੀਂ, ਉਹ ਕਹਿੰਦੇ ਮੈਂ ਕਿਸਾਨਾਂ ਦੇ ਮਸਲੇ ਹੱਲ ਕਰਾਉਣ ਵਾਸਤੇ ਵੀ ਸੈਂਟਰ ਦੇ ਨਾਲ ਮੈਂ ਮੀਟਿੰਗਾਂ ਕਰਾਉਂਦਾ ਰਿਹਾ।
ਯਾਰ ਸਾਨ ਥੋੜਾ ਕਰਨਾ ਸਾਨੂੰ ਉਹਨੇ, ਭਗਵੰਤ ਮਾਨ ਨੇ ਮੀਟਿੰਗ ਦਾ ਸਾਨ ਥੋੜਾ ਕਰਨਾ ਉਹਨੂੰ, ਉਹ- ਉਹਦਾ ਫਰਜ਼ ਬਣਦਾ, ਉਹਦਾ ਫਰਜ਼ ਬਣਦਾ ਵਾ ਭਗਵੰਤ ਮਾਨ ਦਾ ਵੀ ਮੈਂ ਮੀਟਿੰਗ ਕਰਾਵਾਂ।
ਹੂੰ
ਜਿਹੜਾ ਚਾਦਰ ਬੰਦਾ ਹੁੰਦਾ ਨਾ, ਉਹਦਾ ਵੀ ਕੱਲ ਨੂੰ ਮੇਰੇ ਤੇ ਥੋਪਣਾ ਲੋਕਾਂ ਨੇ, ਤੇ ਮੈਂ ਪਹਿਲਾਂ ਮੀਟਿੰਗ ਕਰਕੇ ਪਾਸੇ ਹੋ ਜਾ। ਵਰਤਾਵੇ ਕੋਈ ਗੱਫਾ ਜਾ ਕੇ ਪਹਿਲਾਂ ਪਾਸੇ ਹੋ ਜਾਂਦੇ ਨੇ, ਉਹ ਆਂਹਦਾ ਮੈਂ ਸਾਰੀ ਦਿਹਾੜੀ ਗੱਫਾ ਵਰਤਾਉਣਾ, ਉਹ ਤਰ੍ਹਾਂ ਉਹ ਪਹਿਲਾਂ ਹੀ ਪਾਸੇ ਹੋ ਗਿਆ ਉਹ ਇਹ ਗੱਲ ਨੂੰ।
ਪਰ ਇੱਕ ਗੱਲ ਹੋਰ ਨਾਲ ਕਹਿੰਦਾ ਕਿ ਇਤਿਹਾਸ ਦੇ ਵਿੱਚ ਪਹਿਲੀ ਵਾਰ ਕਹਿੰਦਾ ਕਿ ਇੱਕ ਕਿਸਾਨ ਹੈ ਜਿਹਦੀ ਅ, ਮੌਤ ਹੋ ਜਾਂਦੀ ਆ ਕਿ ਇੱਕ ਕਰੋੜ ਰੁਪਈਆ ਪੰਜਾਬ ਗੌਰਮੈਂਟ ਵੱਲੋਂ ਦਿੱਤਾ ਗਿਆ।
ਮੰਨਦੇ ਆਂ ਵੀ ਉਹ ਜਿਹੜਾ ਪੈਸਾ ਉਹਨੂੰ ਦਿੱਤਾ ਗਿਆ, ਉਹਦੀਆਂ ਭੈਣਾਂ ਨੂੰ ਦਿੱਤਾ ਗਿਆ ਜਾਂ ਉਹਦੀ ਮਾਂ ਨੂੰ ਦਿੱਤਾ ਗਿਆ, ਉਹਦੇ ਪਿਓ ਨੂੰ ਦਿੱਤਾ ਗਿਆ। ਚਲੋ ਪੈਸਾ ਆਪਦੇ ਥਾਂ ਵਾ, ਬੁਢੇਪੇ ਦੇ ਵਿੱਚ ਉਹ ਪਿਓ ਜਿਹੜਾ ਵਾ ਉਹਦੇ ਕੋਈ ਦੋ ਚਾਰ ਦਿਨ ਚੰਗੇ ਲੰਘ ਜਾਣਗੇ, ਪਿਓ ਦਾ ਜਿਹੜਾ ਪੁੱਤ ਦਾ ਸਮਾਂ ਭੁੱਲ ਨਹੀਂ ਸਕਦਾ, ਪਰ ਮਾਂ ਦਾ ਪੁੱਤ ਪੈਸੇ ਨਾਲ ਨਹੀਂ ਆ ਸਕਦਾ। ਅਸੀਂ ਕਿੰਨੇ ਪੁੱਤ ਮਰਾਵਾਂਗੇ? ਜੇ ਕਿਸੇ ਧੀ ਭੈਣ ਦੀ ਇੱਜ਼ਤ ਲੁੱਟੀ ਜਾਂਦੀ ਤੇ ਉਹਦੇ ਪਰਿਵਾਰ ਨੂੰ ਮਗਰੋਂ ਨੌਕਰੀ ਦਿੱਤੀ ਜਾਂਦੀ। ਮੈਂ ਹਜ਼ਾਰਾਂ ਥਾਵਾਂ ਤੇ ਮੈਂ ਵੇਖਿਆ, ਜਿਹੜੀ ਮਾਂ ਦਾ ਪੁੱਤ ਮਰ ਜਾਂਦਾ ਉਹਦੇ ਮਾਂ ਪਿਓ ਨੂੰ ਪੈਸੇ ਦਿੱਤੇ ਜਾਂਦੇ। ਜਿਹਦਾ ਅੱਜ ਤੋਂ ਕਰੋੜ ਰੁਪਈਆ ਲੋਕਾਂ ਨੂੰ ਦੇਣ ਦਿਆਂ ਤੇ ਇੰਨੀ ਨੌਬਤ ਹੀ ਨਾ ਆਵੇ, ਮੁੰਡੇ ਮਰਨ ਹੀ ਨਾ।
ਤੇ ਮੈਂ ਦੂਸਰੀ ਗੱਲ ਚਾਹੁੰਦਾ ਨਾ, ਮੈਂ ਨਾ ਉਹਨੇ ਸਾਡੇ ਨੌਜਵਾਨ ਨੇ ਸਾਡੇ ਪੰਜਾਬ ਦਾ, ਦੇਸ਼ ਦਾ ਨਾਂ ਉੱਚਾ ਕੀਤਾ। ਨਹੀਂ ਤਾਂ ਮੁੰਡੇ ਤਾਂ ਰੋਜ਼ ਮਰਦੇ ਸਮੈਕ ਪੀ ਕੇ, ਨੌਜਵਾਨ ਤਾਂ ਟੀਕੇ ਲਾ ਕੇ ਮਰਦੇ ਰਹਿੰਦੇ ਆ ਮਾਵਾਂ ਦੇ ਪੁੱਤ।
ਹੂੰ
ਪਰ ਉਹਨੇ ਜਿਹੜੀ ਕੁਰਬਾਨੀ ਕੀਤੀ, ਉਹਨੇ ਕੁਰਬਾਨੀ ਕੀਤੀ ਐਡੀ ਵੱਡੀ ਵੀ ਉਹ ਭੁੱਲ ਨਹੀਂ ਸਕਦੀ। ਲੋਕ ਹੀ ਭੁੱਲ ਜਾਣਗੇ, ਮਤਲਬ ਵੀ ਇੱਕ ਦੂਜੇ ਨੂੰ ਤੂੰ ਮੈਂ ਅਸੀਂ ਉਹ ਆਪਾਂ ਉਹਨਾਂ ਦੀ ਉਹਦੀ ਥੋੜ੍ਹਾ ਕੁਰਬਾਨੀ ਭੁੱਲ ਸਕਦੇ ਹਾਂ। ਉਹਨੇ ਦੁਨੀਆ ਵਾਸਤੇ ਕੋ ਕੀਤਾ, ਧਰਨੇ ਦੇ ਵਿੱਚ ਜਾ ਕੇ ਉਹਨੇ ਕੋ ਕੀਤਾ, ਜਿਵੇਂ ਦੀਪ ਸਿੱਧੂ ਨੇ ਕੀਤਾ। ਦੀਪ ਸਿੱਧੂ ਕਿੱਡਾ ਯੋਧਾ ਬੰਦਾ ਹੋਇਆ, ਉਹਨੇ ਵੀ ਸਾਡੇ ਆਪਣੇ ਬਾਰੇ ਕਿੱਡੀ ਕੁਰਬਾਨੀ ਦਿੱਤੀ, ਇਹਨਾਂ ਨੇ ਕੁਰਬਾਨੀ ਦਿੱਤੀ। ਜਿਸ ਤਰ੍ਹਾਂ ਇੱਕ ਮੂਸੇ ਵਾਲਾ ਸੀ, ਉਹਨੇ ਵੀ ਕਿੱਡੇ ਕਿੱਡੇ ਵਧੀਆ ਕੰਮ ਕੀਤੇ, ਹਨਾ। ਤੇ ਮੈਂ ਤੇ ਹਰ ਬੰਦੇ ਨੂੰ ਇਹ ਗੱਲ ਆਖਾਂਗਾ ਵੀ ਭਰਾਵਾ, ਮੇਰਾ ਕਿਸੇ ਨਾਲ ਵੈਰ ਨਹੀਂ, ਮੈਂ ਇੱਕ ਬੰਦਾ ਸਿੱਧਾ ਸਾਦਾ, ਮੈਂ ਸਰਕਾਰਾਂ ਨੂੰ ਜਗਾਉਂਦਾ ਰਹਿਣਾ। ਜਿਹੜੀਆਂ ਸਰਕਾਰਾਂ ਕਹਿੰਦੀਆਂ ਬਦਲਾਅ ਲਿਆਂਦਾ, ਬਦਲਾਅ ਲਿਆਉਣਾ ਬੜਾ ਔਖਾ, ਹਨਾ। ਬਦਲਾਅ ਪਹਿਲਾਂ ਲੋਕ ਡਾਕਟਰ ਕੋਲ ਇਲਾਜ ਕਰਾਉਣ ਜਾਈਏ ਨਾ, ਤੇ ਪਹਿਲਾਂ ਮੋਢਿਆਂ 'ਚ ਟੀਕੇ ਲਾਉਂਦਾ ਰਹਿੰਦਾ, ਨਾ ਨਾ ਦੁੱਖ ਘਟੇ ਤੇ ਫਿਰ ਨਾੜ 'ਚ ਟੀਕਾ ਲਾਉਂਦਾ। ਭਗਵੰਤ ਮਾਨ ਜੀ, ਨਾੜ 'ਚ ਟੀਕਾ ਲਾਉਣਾ ਪੈਣਾ, ਇਹ ਦੁੱਖ ਜ਼ਿਆਦਾ ਵਾ, ਇਦਾਂ ਬਦਲਾਅ ਨਹੀਂ ਆਉਣਾ।
ਅ, ਬਾਬਾ ਸਾਰਜ ਜੀ, ਅ- ਅਗਰ ਅ, ਸੈਂਟਰ ਗਵਰਨਮੈਂਟ, ਮੋਦੀ ਦੀ ਸਰਕਾਰ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਮੰਨ ਲੈਂਦੀ ਹੈ, ਲੋਕ ਸਭਾ ਦੀਆਂ ਚੋਣਾਂ ਸਿਰ ਤੇ ਨੇ, ਕੀ ਕਿਸਾਨ ਮੋਦੀ ਨੂੰ ਵੋਟ ਪਾਉਣਗੇ?
ਉਹ ਜੀ ਸਾਡੀ ਮਰਜ਼ੀ ਆ, ਮੰਨਣਾ ਉਹਦਾ ਹੱਕ ਹੈ, ਉਹਨੇ ਸਾਨੂੰ ਸਾਨ ਥੋੜਾ ਕਰਨਾ, ਸਹੀ ਆਪਦਾ ਹੱਕ ਲੈਣਾ।
ਹੂੰ
ਵੋਟ ਨਾ ਪਾਉਣੀ ਨਾ ਪਾਉਣੀ ਉਹ ਸਾਡੀ ਮਰਜ਼ੀ ਹੈ, ਬਦੋ ਬਦੀ ਉਹ ਸਾਤੋਂ ਵੋਟ ਨਹੀਂ ਪਾ ਸਕਦਾ।
ਅੱਛਾ।
ਵੀ ਅਸੀਂ ਵੋਟ ਉਹਨੂੰ ਪਾਈਏ ਚਾਹੇ ਨਾ ਪਾਈਏ, ਉਹ ਸਾਡੀ ਮਰਜ਼ੀ ਆ। ਤੇ ਜਿਹੜਾ ਕਿਸਾਨੀ ਦਾ ਹੱਕ ਲੈਣਾ ਉਹ ਸਾਡਾ ਬਣਦਾ, ਅਸੀਂ ਲੈਣਾ ਵਾ। ਜੇ ਪਾਉਂਦੇ ਉਹਨੂੰ ਵੋਟ, ਅਸੀਂ ਵੀ ਪਾਰਟੀ ਨਾ ਛੱਡਦੇ, ਉਹਨੂੰ ਹੋਰ ਵੀ ਲੋਕ ਪਾਰਟੀ ਨਾ ਛੱਡਦੇ, ਉਹਨੂੰ ਵੋਟ ਪਾਉਂਦੇ ਜੇ ਉਹ ਕਿੱਲ ਨਾ ਲਾਉਂਦਾ। ਜਾਂਦਿਆਂ ਕਿਸਾਨਾਂ ਨੂੰ ਆਂਦਾ ਆ ਜਾਓ, ਬਹਿ ਜਾਓ, ਜਲ ਪਾਣੀ ਛਕੋ, ਅਸੀਂ ਕਿਤੇ ਪਾਸਿਓਂ ਆਏ ਆ, ਉਸੇ ਛੇੜ ਦਾ ਹਿੱਸੇ ਆ, ਪੰਜਾਬ ਦੇ ਆ ਲੋਕ ਜਿਨ੍ਹਾਂ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ। ਇਹ ਪੰਜਾਬ ਜੇ ਕੋਈ ਆਖੇ ਨਾ ਵੀ ਪੰਜਾਬ ਦਾ ਮੈਂ ਕੁਛ ਵਿਗਾੜ ਲੂੰਗਾ, ਪੰਜਾਬ ਦਾ ਨਹੀਂ ਕੋਈ, ਪੰਜਾਬ ਨੂੰ ਤਾਂ ਗਜਰੀ ਲੁੱਟ ਕੇ ਲੈ ਗਿਆ, ਵਦਾਲੀ ਨੇ ਲੁੱਟਿਆ, ਚੁਰਾਸੀ 'ਚ ਅਸੀਂ ਸਾਨੂੰ ਲੁੱਟੇ ਗਏ, ਸਮੇਕਾਂ ਸਾਡੇ ਵਾੜ ਵਾੜ ਕੇ ਪੰਜਾਬ ਨੂੰ ਗਰਕਾਉਣ ਦੀ ਕੋਸ਼ਿਸ਼ ਕੀਤੀ, ਕਈ ਦੰਗੇ ਕਰਾ ਕੇ ਇੱਥੇ ਕੁਛ ਹੋਇਆ। ਤੇ ਪੰਜਾਬ ਨੂੰ ਬਾਜਾਂ ਵਾਲੇ ਦਾ, ਹਿੰਦੁਸਤਾਨ ਨੂੰ ਵਾਰਾ ਸੱਚੇ ਪਾਤਸ਼ਾਹ ਦਾ। ਇਹ ਖਾਲਸਾ ਫੌਜ ਆ, ਇਹ ਕਿਸਾਨ ਗੁਰਾਂ ਦੇ ਨਾਂ ਤੇ ਆ, ਇਹਦਾ ਕੁਝ ਨਹੀਂ ਵਿਗਾੜ ਸਕਦਾ।
ਪੰਜਾਬ ਵਸਦਾ ਗੁਰਾਂ ਦੇ ਨਾਲ,
ਇੱਥੇ ਕਈ ਆ ਗਏ, ਕਈਆਂ ਨੇ ਚੱਲ ਜਾਣਾ। ਜੇ ਮੋਦੀ ਚੰਗੇ ਕੰਮ ਕਰ ਜੂ ਤੇ ਲੋਕ ਉਹਦਾ ਨਾਂ ਲੈਣਗੇ, ਮਾੜੇ ਕਰ ਜੂਗਾ ਤੇ ਬਾਸੀਸਾਂ ਦੇ ਲੋਕਾਂ ਦੇ ਹੈਗੇ ਹੈਗੇ।
ਬਾਬਾ ਸਰਜ ਜੀ, ਕਿਸਾਨਾਂ ਦੀ ਵੀ ਇੱਕ ਮੱਤ ਨਹੀਂ ਹੋਣ ਦੀ, ਅ, ਕਈ ਜਥੇਬੰਦੀਆਂ ਜਿਹੜੀਆਂ ਨੇ ਸ਼ੰਭੂ ਬਾਰਡਰ ਤੇ ਜਾਂ ਦੂਜੇ ਬਾਰਡਰ ਤੇ, ਖਨੌਰੀ ਬਾਰਡਰ ਤੇ, ਉੱਥੇ ਤੱਕ ਨਹੀਂ ਪਹੁੰਚੀਆਂ। ਕਾਰਨ ਕੀ ਹੈ ਕਿ ਜਿਹੜੀਆਂ ਕਈ ਜਿਹੜੀਆਂ ਕਿਸਾਨ ਜਥੇਬੰਦੀਆਂ ਵੱਖੋ ਵੱਖ ਮੱਤਾਂ ਅਨੁਸਾਰ ਚੱਲਦੀਆਂ ਪਈਆਂ ਨੇ?
ਇਹ ਮੱਤਾਂ ਅਨੁਸਾਰ ਮੈਂ ਤੁਹਾਨੂੰ ਇਹ ਦੱਸ ਦਿੰਦਾ ਵੀ ਜਦੋਂ ਪਾਕਿਸਤਾਨ ਤੇ ਹਿੰਦੁਸਤਾਨ ਦੀ ਜਾਂ ਕਿਸੇ ਫੌਜ ਦੀ ਕੋਈ ਲੜਾਈ ਲੱਗਦੀ ਆ ਨਾ, ਤੇ ਉਦੋਂ ਬੱਤੀ ਬੰਦ ਕੀਤੀ ਜਾਂਦੀ ਹੈ, ਉਦੋਂ ਅੱਗ ਬਾਲਣੀ ਚੁੱਲ੍ਹਿਆਂ 'ਚੋਂ ਬੰਦ ਕੀਤੀ ਜਾਂਦੀ ਆ, ਵੀ ਰਾਤ ਨੂੰ ਬੰਬ ਫੌਜ ਉੱਥੇ ਮਾਰਦੀ ਆ ਜਿੱਥੇ ਅੱਗ ਬਲਦੀ।
ਹੂੰ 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 ਹੂੰ
ਜਦੋਂ ਅਸੀਂ ਲੀਡਰ ਬਣ ਜਾਂਦੇ
ਹੂੰ
ਉਦੋਂ ਲੋਕ ਸਾਡੇ ਉੱਤੇ ਅਟੈਕ ਕਰਦੇ ਆ, ਇਹ ਲੀਡਰ ਆ।
ਹੂੰ।
ਇਹ ਜਿਹੜਾ ਸਾਡਾ ਅੰਦੋਲਨ ਆ ਨਾ, ਇਹਦੇ ਵਿੱਚ ਸਾਡਾ ਲੀਡਰਾਂ ਵਾਲਾ ਕੋਈ ਪੱਖ ਨਹੀਂ।
ਅੱਛਾ ਜੀ।
ਇਹ ਅਸੀਂ ਸਾਰੇ ਲੋਕ ਸੇਵਾ ਨਿਭਾਈਏ, ਭਾਵੇਂ ਉਹ ਗਰਾਂ ਪਾਰਟੀ ਹੋਵੇ, ਭਾਵੇਂ ਉਹ ਮਤਲਬ ਡੱਲੇਵਾਲ ਹੋਵੇ, ਭਾਵੇਂ ਰਾਜੇਵਾਲ ਹੋਵੇ, ਪੰਧੇਰ ਹੋਵੇ, ਸੇਵਾ ਨਿਭਾਈਏ।
ਹੂੰ।
ਅਸੀਂ ਸਾਰੇ ਲੋਕ ਜਿਹੜੀ ਸੇਵਾ ਰੱਖੀ, ਸਾਨੂੰ ਲੋਕਾਂ ਨੂੰ ਵੀ ਉਹਦਾ ਸੇਵਾ ਰੱਖਣ ਫਰਕ ਪੈਣਾ ਬਣਾ ਵੀ ਯਾਰ ਇਹ ਕੁਛ ਕਰ ਰਿਹਾ। ਭਾਵੇਂ ਉਹ ਅੱਜ ਲੀਡ, ਅਸੀਂ ਉਹਨੂੰ ਲੀਡਰ ਜਾਣਦੇ, ਸਤਿਕਾਰ ਕਰਦੇ ਸਾਰੀਆਂ ਪਾਰਟੀਆਂ ਦਾ, ਪਰ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਥੋੜ੍ਹੀ ਬਹੁਤੀ ਜਿਹੜੀ ਆ ਨਾ ਮਤਲਬ ਅਸੀਂ ਲੋਕ ਉਹਨਾਂ ਦੇ ਤਰਕ ਕਿਉਂ ਕਰਦੇ ਆ ਨਿੱਕੀ ਨਿੱਕੀ ਗੱਲ ਤੋਂ। ਤੇ ਜਦੋਂ ਐਡਾ ਵੱਡਾ ਮੋਰਚਾ ਲੱਗਾ ਹੋਵੇ ਨਾ, ਜਿਸ ਤਰ੍ਹਾਂ ਹੁਣ ਬੰਨ੍ਹ ਟੁੱਟਾ ਸੀ ਸਾਡੇ ਸਭਰਾਵਾਂ ਵਾਲਾ, ਤੇ ਉਦੋਂ ਲੋਕਾਂ ਨੇ ਇਹ ਨਹੀਂ ਵੇਖਿਆ ਵੀ ਮੈਂ ਕਿਹਦੇ ਨਾਲ ਗੁੱਸੇ, ਉਹ ਤੋੜੇ ਸਾਰੇ ਫੜਾਈ ਜਾਂਦੇ ਵੀ ਆਪਾਂ ਬੰਨ੍ਹ ਬੰਨ੍ਹਣਾ ਬੰਨ੍ਹਣਾ। ਉਸ ਬੰਨ੍ਹ ਵਾਂਗੂ ਅਸੀਂ ਇਹ ਅੰਦੋਲਨ ਜਿੱਤਣਾ, ਅਸੀਂ ਇਹ ਨਹੀਂ ਵੇਖਣਾ ਵੀ ਇਹ ਬੰਦਾ ਅਗਾੜੀ ਜਿਹੜਾ ਲੱਗਾ ਵਾ ਇਹ ਮਾੜਾ ਚਾਹੇ ਚੰਗਾ। ਜਿੰਨੇ ਚਿਰ ਅਸੀਂ ਜੰਗ ਜਿੱਤ ਨਹੀਂ ਜਾਂਦੇ, ਉਹ ਵਿਰੋਧੀ ਨੂੰ ਨਾ ਮਾੜਾ ਆਖੀਏ।
ਅ, ਬਾਬਾ ਜੀ, ਸਾਡੇ ਨਾਲ ਗੱਲਬਾਤ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਪ- ਧੰਨਵਾਦ ਜੀ ਇਹ ਗੱਲ ਦਾ, ਤੁਸੀਂ ਇੱਥੇ ਪਹੁੰਚੇ ਜੋ ਮੇਰੀ ਗਰੀਬ ਦੀ ਆਵਾਜ਼ ਸੁਣਿਆ। ਮੈਂ ਸਰਕਾਰਾਂ ਨੂੰ ਜਗਾਉਂਦਾ ਰਹਿਣਾ, ਆਂਹਦਾ ਰਹਿਣਾ ਵਾਂ ਵੀ ਯਾਰ ਚੰਗੇ ਕੰਮ ਕਰੋ। ਇੱਥੇ ਸਰਕਾਰਾਂ ਬੜੀਆਂ ਬੜੀਆਂ ਆ ਗਈਆਂ, ਬੜੇ ਬੜੇ ਚਲੇ ਗਏ ਲੋਕ, ਤੇ ਜਿੰਨੇ ਜਿੰਨੇ ਚਿਰ ਸੱਤਿਆ ਨਾ, ਇੱਥੇ ਇੱਕ ਪਹਿਲਵਾਨ ਹੁੰਦਾ ਸੀ ਚੀਮਿਆਂ ਦਾ ਬੀਸਾ, ਤੇ ਉਹਨੇ ਮਿੱਟੀ ਮਾ ਅੱਜ ਵੀ ਮੈਂ ਉਹ ਜਵਾਨ ਦਾ ਨਾਂ ਲੈਣਾ, ਜਿਵੇਂ ਜੋਤਾ ਸਿੰਘ ਪਹਿਲਵਾਨ ਸਭਰਾਵਾਂ ਦੇ ਵੱਡੇ ਨਾਂ ਵਰਕ ਹੋਏ ਨੇ। ਅਸੀਂ ਸਭਰਾਵਾਂ ਦੇ ਲੋਕ ਜੋਤੇ ਵਾਸਤੇ ਕੁਛ ਨਹੀਂ ਕਰ ਸਕੇ। ਮੇਰੇ ਕਦੇ ਕਦੇ ਮਨ ਦੇ ਵਿੱਚ ਆਉਂਦਾ ਹੁੰਦਾ, ਹੋ ਸਕਦਾ ਵੀ ਇਹ ਗੱਲ ਲੋਕਾਂ ਨੂੰ ਨਾ ਚੰਗੀ ਲੱਗੇ, ਯਾਰ ਇਹਦਾ ਇੱਕ ਵੱਡਾ ਬੁੱਤ ਬਣਾਈਏ, ਇਹਦੇ ਨਾਂ ਦਾ ਗੇੜ ਬਣੇ ਜੋਤਾ ਸਿੰਘ ਪਹਿਲਵਾਨ ਦੇ ਨਾਂ ਦਾ। ਸਾਡੇ ਸਭਰਾਵਾਂ ਦੇ ਕੋਲੋਂ ਜੋਤੇ ਬਾਰੇ ਕੁਛ ਨਹੀਂ ਹੋਇਆ, ਪਰ ਜੋਤੇ ਨੇ ਸਾਡੇ ਸਭਰਾਵਾਂ ਵਾਸਤੇ ਏਡੀ ਵੱਡੀ ਮਿਸਾਲ ਘੜੀ ਆ ਵੀ ਲੋਕ ਜੋਤੇ ਦਾ ਨਾਂ ਲੈ ਕੇ ਸਾਡੇ ਬੰਦੇ ਬੀਸਾ ਉਹਨੇ ਚੀਮਿਆਂ ਦੇ ਨੇ ਇਹ ਗੱਲ ਆਖਣੀ, ਜਦੋਂ ਉਹਨੇ ਬੰਦਾ ਟੱਪ ਜਾਣਾ ਛਾਲ ਮਾਰ ਕੇ, ਪੈਰ ਨਾਲ ਮਿੱਟੀ ਪਿੱਛੋਂ ਕੀਚੀ 'ਚ ਮਾਰਨੀ, ਲੋਕਾਂ ਆਖਣਾ ਬੀਸਿਆ ਤੇਰੇ ਵਿੱਚ ਜਾਨ ਵੜੀ ਆ। ਉਹਨੇ ਆਖਿਆ ਜਾਨ ਇਹ ਮੇਰੇ ਵਿੱਚ ਨਹੀਂ, ਇਹ ਜਾਨ ਤੁਹਾਡੀਆਂ ਅਸੀਸਾਂ ਦੀ ਦਿੱਤੀ ਹੋਈ ਆ। ਜੇ ਤੁਹਾਡੀ ਮਿਹਰ ਭਰੀ ਨਿਗਾਹ ਤੇ ਮੇਰੇ ਵਿੱਚ ਜਾਨ ਆ, ਤੇ ਜੇ ਤੁਹਾਡੀ ਨਿਗਾਹ ਬਦਲ ਗਈ ਤੇ ਮੈਂ ਅੱਜ ਵੀ ਕੱਖ ਆ। ਜੇ ਸਰਕਾਰਾਂ ਦੇ ਉੱਤੇ ਲੋਕਾਂ ਦੀ ਨਿਗਾਹ, ਲੋਕਾਂ ਦੇ ਮਨ ਖੁਸ਼ ਆ ਪਰਜਾ ਦਾ, ਤੇ ਉਹ ਦੁਬਾਰਾ ਵੀ ਰਾਜ ਮਿਲ ਸਕਦਾ। ਜੇ ਪਰਜਾ ਨਾ ਖੁਸ਼ ਹੋਈ ਤੇ ਫਿਰ ਲੋਕਾਂ ਨੇ ਕਿੰਨਾ ਵੋਟਾਂ ਪਾਉਣੀਆਂ।
ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ welcome.
ਧੰਨਵਾਦ। ਵਾਹਿਗੁਰੂ ਖਾਲਸਾ Waheguru.
ਅ, ਸੋ ਇਹ ਸਨ ਅ, ਬਾਬਾ ਸਾਰਜ ਜੀ, ਜੋ ਅ, ਕਿਸਾਨੀ ਆਗੂ ਨੇ, ਜਿਨ੍ਹਾਂ ਨੇ ਅ, ਕਿਸਾਨੀ ਮਸਲਿਆਂ ਤੇ ਗੱਲ ਕੀਤੀ ਆ, ਮੌਜੂਦਾ ਸਰਕਾਰਾਂ ਤੇ ਗੱਲ ਕੀਤੀ ਹੈ, ਜਿਹੜੀਆਂ ਰਹਿ ਚੁੱਕੀਆਂ ਸਰਕਾਰਾਂ ਉਹਨਾਂ ਤੇ ਵੀ ਅ, ਗੱਲ ਕੀਤੀ ਆ। ਸੋ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ ਤਰਨਤਾਰਨ।